ਜੀ ਕਿਵੇਂ ਹੋ ਜੀ, ਕੀ ਹਾਲ ਚਾਲ ਹੈ ਜੀ? ਅੱਜ ਦਾ ਕੰਮ ਸਾਡਾ ਪਿੰਡ ਸਿਕਰੀ ਲੱਗਾ ਹੋਇਆ, ਗੁਰਦੁਆਰੇ 'ਚ ਸਾਡਾ ਲੱਗਾ ਹੋਇਆ। ਸਿਰਫ ਦੋ ਚਾਨਣੀਆਂ ਲੱਗੀਆਂ ਹੋਈਆਂ, ਬਾਕੀ ਸਾਰੀ ਅੰਦਰ ਹੀ ਸੈਟਿੰਗ ਕੀਤੀ ਹੋਈ ਆ। ਤੇ ਬਾਕੀ ਤੁਹਾਨੂੰ ਬੈਕ ਕੈਮਰਾ ਕਰਕੇ ਆਪਾਂ ਸਾਰਾ ਦਿਖਾਉਂਦੇ ਟੈਂਟ। ਤਾਂ ਅਸੀਂ ਗੁਰਦੁਆਰੇ ਤੋਂ ਕਰਨ ਲੱਗੇ ਆ ਜੀ। ਗੁਰਦੁਆਰੇ ਦਾ ਤੁਹਾਨੂੰ ਦ੍ਰਿਸ਼ ਥੋੜ੍ਹਾ ਦਿਖਾ ਦਈਏ। ਜਿਹੜਾ ਸਿਕਰੀ ਗੁਰਦੁਆਰੇ 'ਚ ਲੱਗਾ ਹੋਇਆ, ਮੈਟ ਪਾਤੇ ਆ ਤੇ ਦੋ ਚਾਨਣੀਆਂ ਸਾਡੀਆਂ ਬਾਹਰ ਲੱਗੀਆਂ ਹੋਈਆਂ। ਬਾਹਰ ਇਸ ਕਰਕੇ ਲਾਈ, ਕਈ ਵਾਰ ਜਿੱਦਾਂ ਰਸ਼ ਵਗੈਰਾ ਜ਼ਿਆਦਾ ਪੈ ਜਾਂਦਾ, ਬੰਦਾ ਬਾਹਰ ਬਹਿ ਜਾਂਦਾ, ਤੇ ਇਸ ਕਰਕੇ ਦੋ ਚਾਨਣੀਆਂ ਇੱਥੇ ਲਾਈਆਂ। ਬਾਕੀ ਸਾਰੀ ਸੈਟਿੰਗ ਸਾਡੀ ਅੰਦਰ ਹੀ ਹੈ ਜੀ, ਤੁਹਾਨੂੰ ਦਿਖਾਉਂਦੇ ਪ੍ਰੋਪਰ। ਟੈਂਟ ਦਾ ਨਾਮ ਆ ਟੈਂਟ, ਸਾਡਾ ਟੈਂਟ ਹਾਊਸ ਬੁੱਲੋਵਾਲ। ਲੋ ਜੀ, ਇੱਥੇ ਆ ਗਈਆਂ ਪਲੇਟਾਂ, ਚਮਚੇ ਆ ਤੇ ਬਰਫੀ ਤੇ ਗੁਲਾਬ ਜਾਮਣ ਆ। ਆਹ ਅਸੀਂ ਲਾ ਦਿੱਤੇ ਸੀਗੇ, ਪਕੌੜੇ ਹਜੇ ਲੱਗਣੇ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਬਾਕੀ ਡਿਸ਼ਾਂ ਸਾਡੀ ਰੈਡੀ ਆ, ਚੈੱਕ ਕਰ ਸਕਦੇ ਤੁਸੀਂ। ਅੱਜ ਸਾਡਾ ਗੁਰਦੁਆਰੇ ਦੇ ਹਾਲ 'ਚ ਲੱਗਾ ਹੋਇਆ ਟੈਂਟ, 10 ਟੇਬਲ ਲੱਗੇ ਹੋਏ ਆ। ਉੱਧਰ ਤਾਂ ਘਰ ਵਾਲੇ ਆਉਣ ਲੱਗ ਪਏ ਆ। ਇੱਧਰ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਇਆ, ਸਾਡੇ ਹਲਵਾਈ ਲੱਗੇ ਹੋਏ ਆ, ਹਲਵਾਈ ਇੱਧਰ ਲੱਗੇ ਹੋਏ ਆ। ਇੱਥੇ ਭਾਂਡੇ ਭੂੰਡੇ ਧੋਣ ਦਾ ਜੁਗਾੜ ਸਾਡਾ। ਇੱਧਰਲਾ ਵੀ ਤੁਹਾਨੂੰ ਦਿਖਾਉਂਦੇ ਆ। ਪਾਣੀ ਕੋਲਡੀਆਂ ਪਰ ਠੰਡਾ ਲਾ ਦਿੱਤਾ ਆ। ਖਟਿਆਈਆਂ ਵੀ ਸਾਡੀਆਂ ਲੱਗ ਚੁੱਕੀਆਂ ਆ। ਬਸ ਜਦੋਂ ਪਕੌੜੇ ਲੱਗਣਗੇ ਤੁਹਾਨੂੰ ਇੱਕ ਵਾਰੀ ਉਹ ਵੀ ਦਿਖਾਵਾਂਗੇ। ਸਲਾਦ ਅਸੀਂ ਕੱਟ ਲਿਆ, ਤੁਹਾਨੂੰ ਉਹਦਾ ਵੀ ਮੈਂ ਦਿਖਾਉਂਦਾ ਵਿਊ। ਇੱਥੇ ਸਾਡੇ ਹਲਵਾਈ ਲੱਗੇ ਹੋਏ ਆ, ਤੁਹਾਨੂੰ ਬੈਕ ਕੈਮਰਾ ਕਰਕੇ ਪੂਰਾ ਦਿਖਾਉਂਦੇ ਆ। ਇੱਥੇ ਸਾਡੇ ਹਲਵਾਈ ਲੱਗੇ ਹੋਏ ਆ, ਗਰਮੀ ਬਹੁਤ ਆ, ਹਲਵਾਈ ਲੱਗੇ ਹੋਏ ਆ। ਪਕੌੜੇ ਆ, ਪਾਲਕ ਵਾਲਾ ਪਕੌੜਾ ਆ, ਫਿੰਗਰ ਆ, ਬ੍ਰੈਡ ਪਕੌੜਾ। ਪਕੌੜੇ ਪਾਲਕ ਵਾਲੇ ਨਿਕਲਦੇ ਪਏ। ਇੱਥੇ ਜਲੇਬੀਆਂ ਨਿਕਲੀ ਜਾਂਦੀਆਂ, ਭਾਜੀ ਲੱਗੇ ਹੋਏ ਜਲੇਬੀਆਂ ਕੱਢਣ। ਆਂਟੀਆਂ ਰੋਟੀ ਪਕਾਉਣ ਲੱਗੀਆਂ ਹੋਈਆਂ, ਰੋਟੀ ਪਕਾ ਲਈ ਆ, ਰੋਟੀ ਕੱਟਦੇ ਪਏ ਹੁਣ। ਰੋਟੀ ਕੱਟ ਹੋ ਰਹੀ ਆ।
ਇਹ ਤਾਂ ਠੰਡੀ ਲੱਸੀ ਬਣਾਈ ਆ, ਗਰਮੀ ਬਹੁਤ ਆ, ਚਲੋ ਲੱਸੀ ਪੀਂਦੇ ਆ। ਡਿਪਾਰਟਮੈਂਟ ਸਾਡੇ ਭਾਂਡੇ ਧੋਂਦਾ ਹੈ ਜੀ, ਭਾਂਡੇ ਭੂੰਡੇ ਧੋਂਦਾ ਆ। ਕੱਪ ਅਸੀਂ ਧੋ ਲਏ ਆ, ਚਾਹ ਵਾਲੀ ਕੇਤਲੀ ਧੋ ਕੇ ਪੁੱਠੀ ਮਾਰ ਦਿੱਤੀ ਆ। ਜਦੋਂ ਚਾਹ ਦਾ ਸਾਨੂੰ ਕਹਿ ਤਾ, ਅਸੀਂ ਚਾਹ ਲਾ ਦੇਣੀ ਆ। ਸਲਾਦ ਅਸੀਂ ਕੱਟ ਲਿਆ, ਤੁਹਾਨੂੰ ਉਹਦੀ ਝਲਕੀਆਂ ਦਿਖਾਵੇ। ਪੇਪਰ ਕਰਕੇ ਨਾ ਅਸੀਂ ਅੰਦਰ ਲੈ ਗਏ। ਸਲਾਦ ਕੱਟ ਕੇ ਅਸੀਂ ਇੱਥੇ ਰੱਖਿਆ ਸੀਗਾ, ਉਹ ਆਪਾਂ ਅੰਦਰ ਲੈ ਗਏ, ਤੁਹਾਨੂੰ ਉਹ ਵੀ ਦਿਖਾਉਂਦੇ। ਸਲਾਦ ਅਸੀਂ ਕੱਟ ਲਿਆ ਸੀਗਾ, ਕੱਟ ਕੇ ਅਸੀਂ ਥੱਲੇ ਕਰਕੇ ਰੱਖ ਦਿੱਤਾ ਪੇਪਰ। ਬਾਹਰ ਗਰਮੀ ਬਹੁਤ ਆ ਨਾ, ਫਿਰ ਉੱਦਾਂ ਤੇ ਬਰਫ਼ ਲੱਗੀ ਹੋਈ ਆ ਸਲਾਦ ਨੂੰ, ਫਿਰ ਵੀ ਤੁਹਾਨੂੰ ਪਤਾ ਇੰਨੀ ਗਰਮੀ ਵਿੱਚ ਚੀਜ਼ ਦਾ ਕੋਈ ਪਤਾ ਨਹੀਂ ਹੁੰਦਾ। ਲਓ ਜੀ, ਚਾਹ ਪਕੌੜੇ ਅਸੀਂ ਲਾ ਦਿੱਤੇ ਆ। ਪਾਲਕ ਵਾਲੇ ਪਕੌੜੇ ਆ, ਫਿੰਗਰ ਪਕੌੜਾ ਆ, ਬ੍ਰੈਡ ਪਕੌੜਾ ਆ, ਦੋ ਤਰ੍ਹਾਂ ਦੀ ਚਟਨੀ ਆ, ਲਾਲ ਆ, ਗ੍ਰੀਨ ਸੌਸ। ਚਾਹ ਬਸ ਪਾਉਂਦੇ ਪਏ ਆ, ਤੁਹਾਨੂੰ ਦਿਖਾਇਆ ਸੀ। ਪਾਣੀ ਕੋਲਡ ਸਾਡਾ ਰੈਡੀ ਆ। ਪਾਰਟੀ ਵਾਲੇ ਆ ਗਏ ਆ, ਆਪਾਂ ਹੁਣ ਉਹਨਾਂ ਨੂੰ ਕਹਿੰਦੇ ਆ ਕਿ ਸ਼ੁਰੂ ਕਰੋ ਜੀ। ਰੱਖੋ ਜੀ ਜਲੇਬੀਆਂ। ਰੋਟੀ ਲੱਗ ਗਈ ਹੈ ਜੀ, ਚੈੱਕ ਕਰ ਸਕਦੇ ਤੁਸੀਂ। ਕੰਮ ਬਸ ਸਾਡਾ ਖਤਮ ਹੀ ਆ। ਚਾਣਨੀਆਂ ਆਪਾਂ ਖੋਲ੍ਹ ਲਈਆਂ, ਖੋਲ੍ਹ ਕੇ ਥੱਲੇ ਰੱਖ ਲਈਆਂ ਤੇ ਬਸ ਅੰਦਰੋਂ ਵੀ ਰੋਟੀ ਚੱਕਣ ਲੱਗੇ ਆ। ਜ਼ਿਆਦਾ ਹੁੰਦਾ ਕਿ ਇੱਥੇ ਟਰਾਲੀ ਲਵਾਉਣੀ ਆ ਲੋਡਿੰਗ ਲਈ, ਇਸ ਕਰਕੇ ਚਾਣਨੀਆਂ ਖੋਲ੍ਹ ਲਈਆਂ ਕਿ ਚਲੋ ਟਰਾਲੀ ਲੱਗ ਜਾਊਗੀ। ਤੇ ਚਾਣਨੀਆਂ ਪੈਕ ਹੋ ਰਹੀਆਂ ਤੇ ਅੰਦਰ ਵੀ ਰੋਟੀ ਚੱਕਣ ਲੱਗੇ। ਤੁਹਾਨੂੰ ਲੋਡਿੰਗ ਟਾਈਮ ਵੀ ਥੋੜ੍ਹਾ ਤੁਹਾਨੂੰ ਦਿਖਾਵਾਂਗੇ ਤੇ ਉਸ ਤੋਂ ਬਾਅਦ ਫਿਰ ਬਲੌਗ ਦਾ ਕਰਾਂਗੇ ਐਂਡ। ਬਾਕੀ ਜਿੱਦਾਂ ਪਹਿਲੇ ਬਲੌਗਾਂ ਨੂੰ ਪਿਆਰ ਦਿੱਤਾ, ਇਦਾਂ ਹੀ ਬਲੌਗ ਨੂੰ ਵੀ ਪਿਆਰ ਦਿਓ। ਤੁਹਾਨੂੰ ਇੱਕ ਦਿਖਾਵਾਂਗੇ ਹੁਣ ਲੋਡਿੰਗ ਟਾਈਮ। ਲਓ ਜੀ, ਕੰਮ ਸਾਡਾ ਖਤਮ ਹੋ ਗਿਆ ਤੇ ਬਸ ਲੋਡਿੰਗ ਕਰਨੀ ਵਾ, ਕਲੋਜ਼ ਕਰਦੇ ਪਏ, ਕੁਰਸੀ ਕਰਸੀ ਲਾਗੇ ਕਰਦੇ ਪਏ, ਮੈਟ ਇਕੱਠੇ ਕਰ ਲਏ ਆ, ਉਹ ਖੂੰਜੇ 'ਚ ਮੈਟ ਇਕੱਠੇ ਕਰ ਲਾ। ਆਹ ਦੋ ਤਿੰਨ ਮੈਟ ਰਹਿ ਗਏ ਸਾਡੇ ਇਕੱਠੇ ਕਰਨ ਵਾਲੇ, ਤਿੰਨ ਮੈਟ ਇੱਧਰ ਰਹਿ ਗਏ ਇਕੱਠੇ ਕਰਨ ਵਾਲੇ, ਤਿੰਨ ਚਾਰ ਇੱਧਰ ਰਹਿ ਗਏ। ਮੁੰਡੇ ਲੱਗੇ ਆਪਣੇ ਆਪਣੇ ਕੰਮ ਲੱਗੇ ਹੋਏ ਆ। ਤੇ ਟਰਾਲੀ ਸਾਡੀ ਆ ਗਈ ਆ, ਲੱਗ ਗਈ ਆ ਬਾਹਰ। ਮੈਂ ਕਿਹਾ ਪਹਿਲਾਂ ਮੈਟ ਇਕੱਠੇ ਹੋ ਲੈਣ ਦਿਓ, ਫੇਰ ਲੋਡ ਕਰਦੇ ਆ। ਟਰਾਲੀ ਸਾਡੀ ਆ ਗਈ ਆ, ਬਾਹਰ ਟੇਬਲ ਇਕੱਠੇ ਹੋ ਰਹੇ ਆ, ਕੁਰਸੀ ਸਾਡੀ ਇਕੱਠੀ ਹੋ ਗਈ ਆ ਤੇ ਬਾਹਰ ਟਰਾਲੀ ਲੱਗੀ ਹੋਈ ਆ। ਤੇ ਹਾਲ 'ਚ ਪ੍ਰੋਗਰਾਮ ਸੀਗਾ, ਦੇਖੋ ਸਵੇਰੇ ਕਿੰਨਾ ਵਧੀਆ ਬਣਾਇਆ ਸੀ ਹਾਲ, ਹੁਣ ਦੇਖੋ ਸਾਰਾ ਕੁਝ ਕਲੋਜ਼ ਹੋ ਗਿਆ ਨਾ। ਤੇ ਬਸ ਲੋਡਿੰਗ ਕਰਨ ਲੱਗੇ ਆ, ਉਹ ਤੁਹਾਨੂੰ ਦਿਖਾਉਂਦੇ ਆ ਲੋਡਿੰਗ ਟਾਈਮ। ਸਾਡੇ ਪਤੀਲੇ ਧੋ ਹੋ ਰਿਹਾ, ਕਰੋਕਰੀ ਧੋ ਹੋ ਰਹੀ ਆ, ਪਤੀਲੇ ਧੋ ਹੋ ਰਿਹਾ, ਕਰੋਕਰੀ ਧੋ ਹੋ ਗਈ ਆ।
ਫੜ, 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 ਫੜ।